ਧਰਮ ਤੇ ਰਾਜਨੀਤੀ ਕਰਦੇ ਹੋ ਤੁਸੀਂ ਕਹਿੰਦੇ। ਕਾਂਗਰਸ ਆਪ ਕਹਿੰਦੀ ਹੈ, ਕਹਿੰਦੀ ਧਰਮ ਦੀ ਰਾਜਨੀਤੀ ਕਰਦੇ ਹੋ ਤੁਸੀਂ।
ਕਾਂਗਰਸ ਵਾਲੇ ਕਰਦੇ ਧਰਮ ਦੀ ਰਾਜਨੀਤੀ। ਤੁਸੀਂ ਕੋਈ ਐਲੀਗੇਸ਼ਨ ਦੱਸ ਦਿਓ ਜਿਹਦੇ ਵਿੱਚ ਕਿਸੇ ਮੁਸਲਿਮ ਨਾਲ, ਕਿਸੇ ਸਿੱਖ ਕਮਿਊਨਿਟੀ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਕਿਸੇ ਵੀ ਵਰਕਰ ਨੇ, ਕਿਸੇ ਲੀਡਰ ਨੇ ਕੋਈ ਧੱਕਾ ਕਰਾਇਆ ਹੋਵੇ। ਅਸੀਂ ਆਪਣੇ ਧਰਮ ਦਾ ਪ੍ਰਚਾਰ ਕਰਦੇ ਹਾਂ, ਉਹ ਸਾਡਾ ਹੱਕ ਹੈ। ਅਸੀਂ ਆਪਣੇ ਧਰਮ ਦਾ ਪ੍ਰਚਾਰ ਕਰਦੇ ਹਾਂ, ਉਹ ਸਾਡਾ ਹੱਕ ਹੈ। ਗਰੰਟੀ ਹੁੰਦੀ ਹੈ ਜਿਹਦੇ ਤੇ ਜਨਤਾ ਵਿਸ਼ਵਾਸ ਕਰਦੀ ਹੈ। ਇੱਕ ਗਰੰਟੀ ਹੁੰਦੀ ਝੂਠਾ ਗਰੰਟਰ। ਇਹ ਝੂਠੇ ਗਰੰਟਰ ਹੈ ਜਿਹੜੇ ਗਰੰਟੀਆਂ ਪੂਰੀਆਂ ਨਹੀਂ ਕਰਦੇ।
ਦਿੱਲੀ ਦੀਆਂ ਗਰੰਟੀਆਂ ਪੂਰੀਆਂ ਕਰਤੀਆਂ।
ਹਲੇ ਤੇ ਜੁੰਮੇ ਜੁੰਮੇ ਸੌ ਦਿਨ ਵੀ ਨਹੀਂ ਹੋਏ।
ਉਹ ਤਾਂ
ਹਲੇ ਤੇ ਜੁੰਮੇ ਜੁੰਮੇ ਸੌ ਦਿਨ ਵੀ ਨਹੀਂ ਹੋਏ।
ਉਹ ਤਾਂ ਕਹਿੰਦੇ ਤੁਸੀਂ ਸਰਕਾਰ ਬਣਾਓ, ਉਹ ਤਾਂ ਕਹਿੰਦੇ ਸਰਕਾਰ ਬਣਾਓ, ਅਸੀਂ ਜੁਮੇ ਜੁਮੇ ਪੂਰਾ ਕਰ ਦੇਣਾ।
ਸਾਰਾ ਕੁਝ ਚੱਲ ਰਿਹਾ, ਸਭ ਕੁਝ ਸਭ ਕੁਝ ਹੋ ਰਿਹਾ, ਬਿਲਕੁਲ ਹੋ ਰਿਹਾ। ਹੁਣ ਦਸ ਸਾਲ ਦੇ ਵਿੱਚ ਤੇ ਨਹੀਂ ਕੀਤਾ, ਹੁਣ ਕਹਿਣ ਵੀ ਇਹ ਤੇ ਸੌ ਦਿਨ ਦੇ ਵਿੱਚ ਹੀ ਸਭ ਕੁਝ ਸੈੱਟ ਹੋ ਜੇ, ਉਹ ਤੇ ਨਹੀਂ ਹੋਣਾ, ਉਹ ਤੇ ਨਹੀਂ ਹੋਣਾ। ਸਾਮ ਦਾਮ ਦੰਡ ਭੇਦ, ਸ਼ਰਾਬ, ਸੂਟ, ਠੀਕ ਹੈ, ਲੈਪਟਾਪ, ਸਕੂਟੀਆਂ ਤੱਕ ਕਹਿੰਦੇ ਦਿੱਤੀਆਂ, ਹੋਰ ਪਤਾ ਨਹੀਂ ਕੀ ਕੀ ਦਿੱਤਾ। ਵੀ ਕਰੋੜਾਪਤੀ ਸੀ, ਅਰਬਾਪਤੀ ਸੀ।
ਇਹ ਚੀਜ਼ਾਂ ਇਹ ਚੀਜ਼ਾਂ ਤਾਂ ਹਰ ਥਾਂ ਤੇ ਮੈਨੂੰ ਲੱਗਦਾ ਹੁੰਦੀਆਂ ਇਲੈਕਸ਼ਨਾਂ ਦੇ ਵਿੱਚ। ਕਿਹੜੀ ਪਾਰਟੀ ਹੈ ਜਿਹੜਾ ਨਹੀਂ ਬਣਦੀ? bjp ਨਹੀਂ ਬਣਦੀ ਇਹਨਾਂ ਚੀਜ਼ਾਂ ਨੂੰ?
ਨਹੀਂ ਨਹੀਂ ਨਹੀਂ, ਭਾਰਤੀ ਜਨਤਾ ਪਾਰਟੀ ਕਦੇ ਝੂਠ ਨਹੀਂ ਕਹਿੰਦੀ। ਸਤਾਈ ਦੇ ਵਿੱਚ ਬਹੁਮਤ ਦੇ ਨਾਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣ ਰਹੀ ਹੈ।
ਹਰ ਵਾਰੀ ਕਹਿੰਦੇ, ਹਰ ਵਾਰੀ ਕਹਿੰਦੇ।
ਨਹੀਂ ਨਹੀਂ, ਹਰ ਵਾਰ ਉਹ ਸਤਾਈ ਦਾ ਆਣਾ, ਹਰ ਵਾਰੀ ਕਿੱਥੇ ਗਿਆ।
ਜਿੰਨੀ
ਪੰਜਾਬ ਜਿਹੜਾ ਹੈ ਨਾ, ਉਹ ਭਾਰਤੀ ਜਨਤਾ ਪਾਰਟੀ ਦਾ ਦਿਲ ਹੈ। ਬਸ ਤੁਹਾਨੂੰ ਮੈਂ ਏਦਾਂ ਦੱਸ ਦਿੰਦਾ।
ਸੀਐਮ ਸਾਹਿਬ ਨੇ ਝਾਂਕੀਆਂ ਜਿਹੜੀਆਂ ਸੀਗੀਆਂ ਜਦੋਂ ਛੱਬੀ ਜਨਵਰੀ ਦੀਆਂ ਮੇਰੇ ਖਿਆਲ ਸੀ, ਪੰਦਰਾਂ ਅਗਸਤ ਦੀਆਂ ਸੀਗੀਆਂ ਸ਼ਾਇਦ, ਜਿੱਦਾਂ ਕੁਛ ਸੀਗੀਆਂ, ਉਹਨਾਂ ਨੇ ਕਿਹਾ ਵੀ ਉੱਥੇ ਇਜਾਜ਼ਤ ਨਹੀਂ ਦਿੱਤੀ ਗਈ ਹੈਗੀ ਦਿੱਲੀ ਦੇ ਵਿੱਚ।
ਦੇਖੋ, ਉਹ ਸਭ
ਜੇ ਦਿਲ ਸੀਗਾ ਤੇ ਕਿਉਂ ਨਹੀਂ ਦਿੱਤੀ ਗਈ? ਪੂਰੇ ਦੇਸ਼ ਨੂੰ ਅੰਨ ਦੇਣ ਵਾਸਤੇ, ਪੂਰੇ ਦੇਸ਼ ਦਾ ਢਿੱਡ ਭਰਨ ਵਾਸਤੇ ਪੰਜਾਬ, ਤੇ ਜਦੋਂ ਦੇਣ ਦੀ ਵਾਰੀ ਆਉਂਦੀ ਆ ਤੇ ਕੇਂਦਰ ਸਰਕਾਰ ਕਹਿੰਦੇ ਹੱਥ ਕਿਉਂ ਖਿੱਚਦੀ? ਕਹਿੰਦੇ ਦੇਸ਼ ਬਚਾਉਣਾ ਆ ਤੇ ਨਸ਼ੇ ਤੋਂ ਮੁਕਤ ਕਰਾਉਣਾ ਆ, ਪੰਜਾਬ ਬਚਾਉਣਾ ਆ, ਨਸ਼ੇ ਤੋਂ ਮੁਕਤ ਕਰਾਉਣਾ ਆ। ਜਿੱਤਣ ਤੋਂ ਪਹਿਲਾਂ ਹਰ ਪਾਰਟੀ ਕਹਿੰਦੀ ਆ, ਪਰ ਪੰਜਾਬ ਜਿੱਤੇ ਹੋਏ ਕੈਂਡੀਡੇਟ ਦੀਆਂ ਹੱਥਾਂ ਵੱਲ, ਉਹਦਿਆਂ ਰਾਹਾਂ ਵੱਲ ਵੇਖਦਾ ਰਹਿੰਦਾ ਆ। ਅੱਜ ਗੱਲ ਕਰਾਂਗੇ bjp ਪਾਰਟੀ ਨਾਲ, ਜਿਹਨੇ ਪੰਜਾਬ ਦੇ ਵਿੱਚ, ਜੋ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਕਹਿੰਦੀ ਆ ਵੀ ਆਪਣਾ ਵਜੂਦ ਲੱਭਣ ਦੇ ਵਿੱਚ ਲੱਗੀ ਹੋਈ ਆ, ਆਪਣੀ ਜ਼ਮੀਨ ਤਰਾਸ਼ਣ ਵਿੱਚ ਲੱਗੀ ਹੋਈ ਆ। ਅੱਜ ਉਸੇ ਹੀ bjp ਦੇ ਲਈ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ bjp ਦੇ ਜਿਹੜੇ ਲੀਡਰ ਨੇ ਯੋਗੇਸ਼ ਠਾਕੁਰ ਜੀ, ਉਹ ਸਾਡੇ ਨਾਲ ਮੌਜੂਦ ਹੈ। ਉਹਨਾਂ ਨਾਲ ਯੋਗੇਸ਼ ਜੀ, ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ, ਪ੍ਰਣਾਮ, ਨਮਸਕਾਰ।
ਕਿਵੇਂ ਜਵਾਬ ਦਿੰਦੇ ਹੋ ਜੀ? ਕਹਿੰਦੇ ਵੀ ਪੰਜਾਬ ਦੇ ਵਿੱਚ ਜ਼ਮੀਨ ਤਰਾਸ਼ਣ ਦੇ ਵਿੱਚ, ਆਪਣਾ ਵਜੂਦ ਲੱਭਣ ਦੇ ਵਿੱਚ bjp ਲੱਗੀ ਹੋਈ ਆ।
ਵਿਰੋਧੀਆਂ ਦਾ ਕੰਮ ਹੈ ਕਹਿਣਾ, ਨਤੀਜੇ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਆਪ ਹੀ ਦੇਖੋਗੇ।
ਇਸ ਤਰੀਕੇ ਨਾਲ ਹੀ ਵਿਰੋਧੀ ਯੂਪੀ ਦੇ ਵਿੱਚ ਵੀ ਗੱਲਾਂ ਕਰਦੇ ਸੀਗੇ, ਮੱਧ ਪ੍ਰਦੇਸ਼ ਦੇ ਵਿੱਚ ਵੀ ਗੱਲਾਂ ਕਰਦੇ ਸੀਗੇ। ਕਈ ਬੰਦੇ ਝੂਠੀਆਂ ਗਰੰਟੀਆਂ ਲਿਖ ਲਿਖ ਕੇ ਐਫੀਡੇਵਿਟ ਦਿੰਦੇ ਸੀਗੇ, ਜਿਹੜੇ ਆਪਣੀਆਂ ਜ਼ਮਾਨਤਾਂ ਜ਼ਬਤ ਕਰਾ ਕੇ ਆ ਗਏ।
ਪਰ ਉਹਨਾਂ ਗਰੰਟੀਆਂ ਦੇ ਤਾਂ ਤੁਹਾਡੇ ਅਹ, ਅਹ, ਜਿਹੜੇ ਆਪਣੇ ਪ੍ਰਧਾਨ ਮੰਤਰੀ ਉਹ ਵੀ ਹੈਗੇ ਨੇ, ਤੁਸੀਂ ਵੀ bjp ਵੀ ਤਾਂ ਹੁਣ ਉਹਨਾਂ ਗਰੰਟੀਆਂ ਤੇ ਆਈ ਹੈ।
ਨਹੀਂ, ਸਾਡੀ ਗਰੰਟੀ ਜਿਹੜੀ ਹੈ ਉਹ ਬੜੀ ਰਿਲਾਇਬਲ ਗਰੰਟੀ ਹੈ।
ਗਰੰਟੀ ਸ਼ਬਦ ਤਾਂ ਯੂਜ਼ ਕੀਤਾ,
ਗਰੰਟੀ ਨਹੀਂ ਹੈ, ਗਰੰਟੀ ਤਾਂ ਕੋਈ ਵੀ ਬੈਂਕ ਗਰੰਟੀ ਹੁੰਦੀ ਹੈ, ਹਰ ਚੀਜ਼ ਦੀ ਗਰੰਟੀ। ਕਿਸੇ ਇੱਕ ਗਰੰਟੀ
ਪਰ ਆਹ ਵਾਲੇ ਕਹਿੰਦੇ ਕਹਿੰਦੇ ਗਰੰਟੀ ਅਸੀਂ ਦੇਣੀ ਅਸੀਂ ਦੇਣੀ ਸ਼ੁਰੂ ਕੀਤੀ, ਕਹਿੰਦੇ bjp ਵਾਲੇ ਵੀ ਲਾਪੇ ਦੇਣ।
ਇੱਕ ਗਰੰਟੀ ਹੁੰਦੀ ਹੈ ਜਿਹਦੇ ਤੇ ਜਨਤਾ ਵਿਸ਼ਵਾਸ ਕਰਦੀ ਹੈ। ਇੱਕ ਗਰੰਟੀ ਹੁੰਦੀ ਝੂਠਾ ਗਰੰਟਰ। ਇਹ ਝੂਠੇ ਗਰੰਟਰ ਹੈ ਜਿਹੜੇ ਗਰੰਟੀਆਂ ਪੂਰੀਆਂ ਨਹੀਂ ਕਰਦੇ। ਇੱਕ ਸ਼ਬਦਾਂ ਦੇ ਉੱਤੇ ਵਿਸ਼ਵਾਸ ਹੁੰਦਾ ਹੈ, ਕਥਨੀ ਕਰਨੀ 'ਚ ਫਰਕ ਨਹੀਂ ਹੁੰਦਾ। ਨਰਿੰਦਰ ਮੋਦੀ ਜੀ ਦੀ ਗਰੰਟੀ, ਭਾਰਤੀ ਜਨਤਾ ਪਾਰਟੀ ਦੀ ਗਰੰਟੀ ਉਹ ਹਰ ਰੂਪ 'ਚ ਪੂਰੀ ਹੁੰਦੀ ਹੈ। ਕੋਈ ਐਸੀ ਗਰੰਟੀ ਅੱਜ ਤੁਹਾਡੇ ਕੈਮਰੇ ਸਾਹਮਣੇ ਮੈਂ ਕਹਿ ਰਿਹਾ ਵੀ ਭਾਰਤੀ ਜਨਤਾ ਪਾਰਟੀ ਨੇ ਜਿਹੜੀ ਕੋ ਆਪਣੇ ਇਲੈਕਸ਼ਨ ਮੈਨੀਫੈਸਟੋ 'ਚ ਕਿਸੇ ਵੀ ਸਟੇਟ 'ਚ ਲਿਆਂਦੀ ਹੋਏ।
ਦਿੱਲੀ ਦੀਆਂ ਗਰੰਟੀਆਂ ਪੂਰੀਆਂ ਕਰਤੀਆਂ।
ਉਹ ਹਲੇ ਤੇ ਜੁੰਮੇ ਜੁੰਮੇ ਸੌ ਦਿਨ ਵੀ ਨਹੀਂ ਹੋਏ।
ਉਹ ਤਾਂ ਕਹਿੰਦੇ ਤੁਸੀਂ ਸਰਕਾਰ ਬਣਾਓ, ਉਹ ਤਾਂ ਕਹਿੰਦੇ ਸਰਕਾਰ ਬਣਾਓ, ਅਸੀਂ ਜੁਮੇ ਜੁਮੇ ਪੂਰਾ ਕਰ ਦੇਣਾ।
ਸਾਰਾ ਕੁਝ ਚੱਲ ਰਿਹਾ, ਸਭ ਕੁਝ ਸਭ ਕੁਝ ਹੋ ਰਿਹਾ, ਬਿਲਕੁਲ ਹੋ ਰਿਹਾ। ਬਜਟ 'ਚ ਪ੍ਰੋਵੀਜ਼ਨ ਦੇ ਦਿੱਤੇ, ਮਹਿਲਾਵਾਂ ਨੂੰ ਪੈਸਿਆਂ ਵਾਸਤੇ ਦੇ ਦਿੱਤੇ, ਮਹਿਲਾ ਆਰਕਸ਼ਣ ਵਾਸਤੇ ਜੋ ਦੀ ਗੱਲ ਕੀਤੀ ਸੀ, ਕੂੜੇ ਦੇ ਢੇਰ ਸਫਾਈ ਵਾਸਤੇ ਗੱਲ ਕੀਤੀ ਸੀਗੀ, ਠੀਕ ਹੈ, ਯਮਨਾ ਦੀ ਸਫਾਈ ਵਾਸਤੇ ਗੱਲ ਕੀਤੀ, ਸਾਰੇ ਉੱਤੇ ਕਾਰਜ ਚੱਲ ਰਿਹਾ। ਹੁਣ ਦਸ ਸਾਲ ਦੇ ਵਿੱਚ ਤੇ ਨਹੀਂ ਕੀਤਾ, ਹੁਣ ਕਹਿਣ ਵੀ ਇਹ ਤੇ ਸੌ ਦਿਨ ਦੇ ਵਿੱਚ ਹੀ ਸਭ ਕੁਝ ਸੈੱਟ ਹੋ ਜਾਏ, ਉਹ ਤੇ ਨਹੀਂ ਹੋਣਾ, ਪਰ ਸਾਰਿਆਂ ਦੇ ਉੱਤੇ ਕਾਰਜ ਚੱਲ ਰਿਹਾ। ਇਸੇ ਚੀਜ਼ ਇਸੇ ਵਾਰ ਕਰਕੇ ਇਹਨਾਂ ਦੀ ਨੀਂਦਰਾਂ ਉੱਡੀ ਦੀਆਂ।
ਪਰ ਇੱਕ ਮੁਬਾਰਕਾਂ ਇੱਕ ਮੁਬਾਰਕਾਂ ਬਣਦੀਆਂ ਤੁਹਾਨੂੰ, ਮੈਂ ਤੁਹਾਡੀ ਗੱਲ ਵਿੱਚ ਇੰਟਰਰਪਟ ਕਰ ਰਿਹਾ ਵਾਂ।
ਦਿੱਲੀ 'ਚ ਹਾਂਜੀ ਦੱਸੋ।
ਇੱਕ ਮੁਬਾਰਕਾਂ ਬਣਦੀਆਂ ਵੀ punjab ਦੇ ਵਿੱਚ ਤੁਸੀਂ ਲੁਧਿਆਣਾ ਪੱਛਮੀ ਜਿਮਨੀ ਚੋਣਾਂ ਦੇ ਵਿੱਚ ਪਾਣੇ ਪਾਤਾ ਪਾਰਟੀਆਂ ਨੂੰ।
ਦੇਖੋ, ਜਨਤਾ ਦਾ ਪਿਆਰ ਹੈ, ਜਨਤਾ ਦਾ ਵਿਸ਼ਵਾਸ ਹੈ। ਚੌਦਾਂ ਦਿਨ ਦੀ ਮਿਹਨਤ ਵਾਸਤੇ, ਚੌਦਾਂ ਦਿਨ ਦੀ ਸਿਰਫ ਮਿਹਨਤ ਦੇ ਸਿਰ ਮੱਥੇ ਹੀ punjab ਦੀ ਜਨਤਾ ਨੇ ਜਿਹੜਾ ਹੈ ਉਹ ਇੱਕ ਮੂਵਮੈਂਟ ਦੇ ਉੱਤੇ ਭਾਰਤੀ ਜਨਤਾ ਪਾਰਟੀ ਨੂੰ ਸੈਕਿੰਡ ਨੰਬਰ ਤੇ ਵੀ ਲਿਆਂਦਾ। ਠੀਕ ਹੈ, ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਕਰਿਆ ਜਿਹੜਾ ਹੈ ਉਹ ਹਮੇਸ਼ਾ ਕਾਰਜ ਕਰਨ 'ਚ ਵਿਸ਼ਵਾਸ ਰੱਖਦਾ, ਕਰਮ ਕਰਨ 'ਚ ਵਿਸ਼ਵਾਸ ਰੱਖਦਾ। ਜੀਵਨ ਗੁਪਤਾ ਜੀ ਨੇ ਤੇ ਭਾਰਤੀ ਜਨਤਾ ਪਾਰਟੀ ਨੇ ਜਿੰਨੀ ਮਿਹਨਤ ਇਮਾਨਦਾਰੀ ਨਾਲ ਕੀਤੀ, ਉਹ ਸਾਰਥਕ ਉਹਦੇ ਪਰਿਣਾਮ ਮਿਲੇ ਆ। ਤੇ ਸਮੇਂ ਬੜਾ ਘੱਟ ਮਿਲਿਆ ਸੀ। ਇੱਕ ਪਾਸੇ ਸਾਮ ਦਾਮ ਦੰਡ ਭੇਦ, ਸ਼ਰਾਬ, ਸੂਟ, ਠੀਕ ਹੈ, ਲੈਪਟਾਪ, ਸਕੂਟੀਆਂ ਤੱਕ ਕਹਿੰਦੇ ਦਿੱਤੀਆਂ, ਹੋਰ ਪਤਾ ਨਹੀਂ ਕੀ ਕੀ ਦਿੱਤਾ, ਕਿਉਂਕਿ ਕਰੋੜਾਪਤੀ ਸੀ, ਅਰਬਾਪਤੀ ਸੀ।
ਇਹ ਇਹ ਚੀਜ਼ਾਂ ਇਹ ਚੀਜ਼ਾਂ ਦਾ ਹਰ ਥਾਂ ਤੇ ਮੈਨੂੰ ਲੱਗਦਾ ਹੁੰਦੀਆਂ ਇਲੈਕਸ਼ਨਾਂ ਦੇ ਵਿੱਚ। ਕਿਹੜੀ ਪਾਰਟੀ ਹੈ ਜਿਹੜਾ ਨਹੀਂ ਬਣਦੀ? bjp ਨਹੀਂ ਬਣਦੀ ਇਹਨਾਂ ਚੀਜ਼ਾਂ ਨੂੰ।
ਨਹੀਂ ਨਹੀਂ ਨਹੀਂ, ਭਾਰਤੀ ਜਨਤਾ ਪਾਰਟੀ ਕਦੇ ਝੂਠ ਨਹੀਂ ਕਹਿੰਦੀ, ਨਾ ਇਹੋ ਜੀ ਨਾ ਇਹੋ ਜੇ ਕਦੇ ਰਾਸ਼ਨ ਇਲੈਕਸ਼ਨ ਦਾ।
ਪਰ ਦੂਜੀਆਂ ਪਾਰਟੀਆਂ ਦਾ ਕਹਿੰਦੇ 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 ਦੂਜੀਆਂ ਪਾਰਟੀਆਂ
ਹਾਂ, ਨਰਿੰਦਰ ਮੋਦੀ ਜੀ ਨੇ ਗਰੀਬ ਕਲਿਆਣ ਯੋਜਨਾ ਦਿੱਤੀ ਹੈ, ਉਹ ਹੁਣ ਇਲੈਕਸ਼ਨ ਨਹੀਂ ਵੀ ਪੂਰੇ ਪੂਰੇ ਹਿੰਦੁਸਤਾਨ ਨੂੰ ਦੇ ਦਿੱਤੀ ਹੈ।
ਹਾਂ
ਉਹ ਹਰ ਪਾਰਟੀ ਦੇ ਵਰਕਰ ਨੂੰ ਦਿੱਤੀ ਹੈ, ਹਰ ਜਾਤ ਪਾਤ ਨੂੰ ਤੋਂ ਬਿਨਾਂ ਉੱਪਰ ਉੱਠ ਕੇ ਦਿੱਤੀ ਹੈ, ਚਾਹੇ ਉਹ ਹਿੰਦੂ ਹੈ, ਚਾਹੇ ਮੁਸਲਿਮ ਹੈ, ਚਾਹੇ ਸਿੱਖ ਹੈ, ਚਾਹੇ ਈਸਾਈ ਹੈ। ਜੇ ਗਰੀਬ ਕਲਿਆਣ ਯੋਜਨਾ ਅੰਨ ਮਿਲਦਾ ਤੇ ਉਹ ਕੰਟੀਨਿਊ ਮਿਲ ਰਿਹਾ। ਪਿਛਲੇ ਮੇਰਾ ਖਿਆਲ ਸਾਢੇ ਚਾਰ ਪੰਜ ਸਾਲ ਤੋਂ ਮਿਲ ਰਹੇ।
ਧਰਮ ਤੇ ਰਾਜਨੀਤੀ ਕਰਦੇ ਹੋ ਤੁਸੀਂ ਕਹਿੰਦੇ।
ਨਹੀਂ, ਦੇਖੋ,
ਕਾਂਗਰਸ ਆਪ ਕਹਿੰਦੀ ਹੈ, ਕਹਿੰਦੀ ਧਰਮ ਦੀ ਰਾਜਨੀਤੀ ਕਰਦੇ ਹੋ ਤੁਸੀਂ।
ਕਾਂਗਰਸ ਵਾਲੇ ਕਰਦੇ ਧਰਮ ਦੀ ਰਾਜਨੀਤੀ। ਆਪਣੇ ਧਰਮ ਦੀ ਗੱਲ ਕਰਨਾ ਉਹ ਰਾਜਨੀਤੀ ਨਹੀਂ ਹੈ। ਮੈਂ ਆਪਣੇ ਧਰਮ ਨੂੰ ਪ੍ਰਚਾਰ ਕਰਾਂਗਾ, ਉਹ ਰਾਜਨੀਤੀ। ਅਸੀਂ ਹਰ ਧਰਮ ਦਾ ਮਾਨ ਸਨਮਾਨ ਕਰਦੇ ਹਾਂ।
ਕੱਲਾ ਹਿੰਦੂ ਕਿਉਂ? ਹਿੰਦੂ ਕਿਉਂ? ਸਿੱਖ, ਈਸਾਈ, ਮੁਸਲਮਾਨ, ਸਾਰਾ ਭਾਈਚਾਰਾ ਅਹ, ਇਹ ਭਾਰਤ ਵਿੱਚ ਰਹਿੰਦਾ, ਤੇ ਸਾਰਿਆਂ ਦੀ ਗੱਲ ਕੀਤੀ।
ਮੈਂ ਉਹੀ ਕਹਿ ਰਿਹਾ ਨਾ, ਮੈਂ ਜੇ ਹਿੰਦੂ ਆ, ਮੈਂ ਆਪਣੇ ਧਰਮ ਦਾ ਪ੍ਰਚਾਰ ਕਰਦਾ ਆ ਤੇ ਮੈਂ ਸਿੱਖ ਦਾ ਵੀ ਮਾਨ ਸਨਮਾਨ ਕਰਦਾ ਹਾਂ, ਤੇ ਉਹਦੇ ਚ ਬੁਰਾਈ ਕੀ ਹੈ?
ਫਿਰ ਬਾਕੀ ਪਾਰਟੀਆਂ ਨੂੰ ਕਿਉਂ ਨਹੀਂ ਲੱਭਦੀ ਹੈਗੀ? ਉਹ ਕਹਿੰਦੇ ਕਹਿੰਦੇ ਇਹ ਕਰਦੀ ਧਰਮ ਦੀ ਰਾਜਨੀਤੀ।
ਉਹ ਹਮੇਸ਼ਾ ਲੜਾਈ ਦੀ ਗੱਲ ਕਰਦੇ ਆ। ਹਿੰਦੂ ਨੂੰ ਮੁਸਲਿਮ ਨਾਲ ਲੜਾਉਣ ਦੀ ਕੋਸ਼ਿਸ਼ ਕੀਤੀ। ਆਪਰੇਸ਼ਨ ਬਲੂ ਸਟਾਰ ਦੇ ਵਿੱਚ ਕਿਹਨੇ ਕਰਵਾਇਆ?
ਹੂੰ
ਕਾਂਗਰਸ ਪਾਰਟੀ ਨੇ। ਸਿੱਖਾਂ ਦਾ ਕਤਲੇਆਮ ਚੁਰਾਸੀਆਂ ਦੇ ਦੰਗੇ ਤੋਂ ਬਾਅਦ ਕਿੱਥੇ ਦਿੱਲੀ ਦੇ ਵਿੱਚ ਕਿਹਨੇ ਕਰਾਇਆ? ਕਾਂਗਰਸ ਪਾਰਟੀ ਦੀ ਲੀਡਰਸ਼ਿਪ ਦੀ ਪ੍ਰੀ ਪਲਾਨ ਸੀਗਾ। ਫਿਰ ਪੰਜਾਬ ਦੀ ਜਨਤਾ ਦੇਖ ਰਹੀ ਹੈ, ਉਹਨਾਂ ਨੂੰ ਸਜ਼ਾ ਕਿਹਨੇ ਦਵਾਈ? ਭਾਰਤੀ ਜਨਤਾ ਪਾਰਟੀ ਨੇ। ਤੁਸੀਂ ਕੋਈ ਐਲੀਗੇਸ਼ਨ ਦੱਸ ਦਿਓ ਜਿਹਦੇ ਵਿੱਚ ਕਿਸੇ ਮੁਸਲਿਮ ਨਾਲ, ਕਿਸੇ ਸਿੱਖ ਕਮਿਊਨਿਟੀ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਕਿਸੇ ਵੀ ਵਰਕਰ ਨੇ, ਕਿਸੇ ਲੀਡਰ ਨੇ ਕੋਈ ਧੱਕਾ ਕਰਾਇਆ ਹੋਇਆ। ਅਸੀਂ ਆਪਣੇ ਧਰਮ ਦਾ ਪ੍ਰਚਾਰ ਕਰਦੇ ਹਾਂ, ਉਹ ਸਾਡਾ ਹੱਕ ਹੈ। ਅਸੀਂ ਨਾ ਕਿਸੇ ਸਿੱਖ ਧਰਮ ਨੂੰ ਬੁਰਾਈ ਕੀਤੀ ਹੈ, ਨਾ ਮੁਸਲਿਮ ਧਰਮ ਦੀ ਬੁਰਾਈ ਕੀਤੀ ਹੈ, ਨਾ ਈਸਾਈ ਧਰਮ ਦੀ ਬੁਰਾਈ ਕੀਤੀ ਹੈ।
ਸਤਾਈ ਕਿਵੇਂ ਦੇਖਦੇ ਹੋ?
ਸਤਾਈ ਦੇ ਵਿੱਚ ਬਹੁਮਤ ਦੇ ਨਾਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣ ਰਹੀ ਹੈ।
ਹਰ ਵਾਰੀ ਕਹਿੰਦੇ।
ਨਹੀਂ, ਹਰ ਵਾਰ ਉਹ ਸਤਾਈ ਦਾ ਆਣਾ, ਹਰ ਵਾਰੀ ਕਿੱਥੇ ਕਹਿ ਦਿੱਤਾ?
ਔਰ ਜਿਹੜਾ ਪਿੱਛੇ ਗਿਆ, ਬਾਈ ਗਿਆ, ਉਦੋਂ ਵੀ ਤਾਂ ਮੇਰੇ ਖਿਆਲ ਹੈ ਇਹੀ ਦਾਅਵੇ ਠੋਕਦੇ ਸੀਗੇ।
ਸਤਾਈ ਤੇ ਲਿਆਣਾ ਹੈ। ਦੋ ਹਜ਼ਾਰ ਸਤਾਈ ਦੀ ਤੁਸੀਂ ਗੱਲ ਕੀਤੀ ਤੇ ਦੋ ਹਜ਼ਾਰ ਸਤਾਈ ਦੀ ਮੈਂ ਤੁਹਾਡੇ ਅੱਗੇ ਗੱਲ ਕਰਤੀ ਕਿ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਜਿਹੜੀ ਆਪਣੀ ਸਰਕਾਰ ਬਣਾਏਗੀ ਪੰਜਾਬ ਦੇ ਵਿੱਚ।
ਹਾਂ, ਨਹੀਂ, ਇਹ ਦਾਅਵਾ ਆ, ਦਾਅਵਾ ਆ ਕਿ ਪੂਰੀ
ਇਹ ਪੂਰਨ ਰੂਪ ਦੇ ਦਾ ਦੇਖੋ, ਪੂਰਨ ਰੂਪ ਦੇ ਵਿੱਚ ਵਿਸ਼ਵਾਸ ਹੈ, ਵਿਸ਼ਵਾਸ ਹੈ, ਠੀਕ ਹੈ।
ਹੂੰ
ਅਸੀਂ ਆਪਣਾ ਕਾਰਜ ਕਰ ਰਹੇ ਹਾਂ, ਇਮਾਨਦਾਰੀ ਨਾਲ ਸੇਵਾ ਕਰ ਰਹੇ ਹਾਂ ਤੇ ਲੋਕ ਦੇਖ ਰਹੇ ਹੈ।
ਹੂੰ ਕਿਸਾਨਾਂ ਦੇ ਮੁੱਦੇ ਜਿਹੜੇ ਉਹ ਕਿੱਥੇ ਰੱਖੇ ਨੇ?
ਉਹ ਪ੍ਰੀ ਪਲਾਨ ਸੀਗੇ ਪੋਲੀਟੀਕਲ ਪਾਰਟੀਆਂ ਵੱਲੋਂ, ਹੁਣ ਉਹ ਮੁੱਦਿਆਂ ਦੇ ਵਿੱਚ ਆਪ ਹੀ ਉਲਝ ਗਏ। ਆਮ ਆਦਮੀ ਪਾਰਟੀ ਨੇ ਕਿਸ ਤਰੀਕੇ ਦੇ ਨਾਲ ਜਲੀਲ ਕੀਤਾ ਸਾਡੇ ਕਿਸਾਨ ਭਰਾਵਾਂ ਨੂੰ, ਜਿਨ੍ਹਾਂ ਨੂੰ ਧਰਨਿਆਂ ਤੇ ਬਿਠਾਏ ਰੱਖਿਆ, ਰਾਜਨੀਤੀ ਦਾ ਸ਼ਿਕਾਰ ਕੀਤਾ, ਉਹਨਾਂ ਦੇ ਉੱਤੇ ਹੀ ਲਾਠੀਚਾਰਜ ਕਰਾਇਆ, ਉਹਨਾਂ ਦੀਆਂ ਟਰੈਕਟਰ ਟਰਾਲੀਆਂ ਇਹਨਾਂ ਦੇ ਲੀਡਰ ਚੁੱਕ ਕੇ ਲੈ ਗਏ।
ਹਾਂ ਹੂੰ
ਠੀਕ ਹੈ, ਉਹ ਸਾਰੀਆਂ ਚੀਜ਼ਾਂ ਨੋਟ ਡਾਊਨ ਹੈ।
ਉਹ ਕਹਿੰਦੇ bjp ਆਪਣਾ ਟਾਈਮ ਭੁੱਲ ਗਈ, ਜਦੋਂ ਸ਼ੰਭੂ ਬਾਰਡਰ ਦੇ ਉੱਤੇ ਇੰਨੇ ਇੰਨੇ ਸਾਲ ਕਹਿੰਦੇ ਹਨਾ ਬਿਠਾਈ ਰੱਖੇ ਸੀਗੇ, ਕਈ ਕਿਸਾਨ ਜਿਹੜੇ ਆ ਉੱਥੇ ਸ਼ਹੀਦ ਹੋਏ ਆ।
ਬਿਠਾਏ ਰੱਖਿਆ ਸੀ ਕਿਸੇ ਦੇ ਉੱਤੇ ਨਹੀਂ। ਦੇਖੋ, ਸ਼ਹੀਦ ਕੋਈ ਆਦਮੀ ਬਿਮਾਰੀ ਦੀ ਵਜ੍ਹਾ ਦੇ ਨਾਲ ਜਾਂ ਕੋਈ ਹੋਰ ਦੂਸਰੀ ਵਜ੍ਹਾ ਦੇ ਨਾਲ ਹੋਇਆ, ਸਾਨੂੰ ਉਹਨਾਂ ਦਾ ਦੁੱਖ ਹੈ, ਉਹਦਾ ਦੁੱਖ ਹੈ। ਪਰ ਭਾਰਤੀ ਜਨਤਾ ਪਾਰਟੀ ਨੇ ਇਸ ਤਰੀਕੇ ਦੀ ਕਾਇਰਾਨਾ ਹਰਕਤ ਨਹੀਂ ਕੀਤੀ ਕਿ ਵੀ ਲਾਠੀਚਾਰਜ ਕਰ।
ਹੂੰ
ਠੀਕ ਹੈ, ਉਹ ਪ੍ਰੀ ਪਲਾਨ ਸੀ, ਉਹ ਕਿਸਾਨ ਭਰਾ ਸਮਝ ਗਏ ਸਾਰੇ।
ਹੂੰ
ਐਮਐਸਪੀ ਹਰ ਫਸਲਾਂ ਦੇ ਉੱਤੇ ਐਮਐਸਪੀ ਮਿਲ ਰਹੀ ਹੈ, ਠੀਕ ਹੈ, ਐਮਐਸਪੀ ਦੀ ਡਾਇਰੈਕਟ ਡੀਬੀਟੀ ਮਿਲ ਰਹੀ ਹੈ, ਡਾਇਰੈਕਟ ਬੈਂਕ ਟ੍ਰਾਂਸਫਰ ਹੋ ਰਿਹਾ ਤੁਹਾਡਾ ਅਮਾਉਂਟ। ਤੁਹਾਨੂੰ ਕਿਸੇ ਆੜ੍ਹਤੀਏ ਕੋਲੋਂ, ਕਿਸੇ ਵਪਾਰੀ ਦੇ ਤਰਲੇ ਮਾਰਨ ਦੀ ਲੋੜ ਨਹੀਂ ਹੈ। ਫਸਲ ਗਈ, ਪੈਸਾ ਤੁਹਾਡੇ ਅਕਾਊਂਟ 'ਚ।
ਅੱਛਾ, ਤੁਸੀਂ ਕਹਿੰਦੇ ਹੋ ਸਤਾਈ ਦੇ ਵਿੱਚ ਸਰਕਾਰ ਅਸੀਂ ਆਪਣੀ ਬਣਾਵਾਂਗੇ, ਪੂਰਾ ਦਾਵਾ ਠੋਕ ਰਹੇ ਹੋ ਤੁਸੀਂ। ਮੈਨੂੰ ਇੱਕ ਚੀਜ਼ ਦੱਸੋ ਵੀ bjp ਹਰ ਵਾਰੀ ਜਿਹੜਾ ਆ ਹਾਰੇ ਹੋਏ ਕੈਂਡੀਡੇਟ ਨੂੰ ਮਤਲਬ ਕਿਉਂ ਮੌਕੇ ਦਿੰਦੀ ਆ? ਨਵਾਂ ਨਵੇਂ ਜਿਹੜੇ youth ਆ, ਜਿਹੜਾ ਇੰਨਾ ਚਿਰ bjp ਦੇ ਲਈ ਕੰਮ ਕਰਦੇ ਹੋ ਗਏ ਆ, ਆਪਣੇ ਸਮਾਂ ਕੱਢਦੇ ਆ, ਆਪਣਾ ਹਰ ਚੀਜ਼ ਫਾਈਨੈਂਸ਼ੀਅਲੀ ਤੌਰ ਦੇ ਉੱਤੇ, ਆਪਣੇ ਆਰਥਿਕ ਤੌਰ ਦੇ ਉੱਤੇ, ਕਿਸੇ ਵੀ ਤੌਰ ਦੇ ਉੱਤੇ, ਕਿ ਉਹਨਾਂ ਨੂੰ ਲੀਡਰਸ਼ਿਪ ਨੂੰ ਉਹ ਨਹੀਂ ਦਿੰਦੇ ਹੈਗੇ?
ਬਿਲਕੁਲ, ਮੈਂ ਤੁਹਾਡੀ ਇਸ ਗੱਲ ਤੋਂ ਸਹਿਮਤ ਹਾਂ ਕਿ ਸੈਕਿੰਡ ਜਿਹੜੇ ਸਾਡਾ youth ਹੈ, ਸੈਕਿੰਡ ਲਾਈਨ ਜਿਹਨੂੰ ਕਹਿ ਸਕਦੇ ਆ, ਉਹਨਾਂ ਦਾ ਅੱਗੇ ਆਉਣਾ ਜ਼ਰੂਰੀ ਹੈ, ਕਿਉਂਕਿ ਦੇਸ਼ ਬਦਲ ਰਿਹਾ ਹੈ, ਪ੍ਰਕਿਰਤੀ ਦਾ ਨਿਯਮ ਹੈ ਬਦਲਾਵ, ਠੀਕ ਹੈ। ਜਿਨ੍ਹਾਂ ਨੂੰ ਵੀ ਲੀਡਰਸ ਨੂੰ ਦੋ ਦੋ ਤਿੰਨ ਤਿੰਨ ਮੌਕੇ ਮਿਲ ਗਏ ਹੈ, ਉਹਨਾਂ ਨੂੰ ਹੁਣ ਬੇਝਿਜਕ, ਬਿਨਾਂ ਕਿਸੇ ਦੇ ਭਵਿੱਖ ਦੇ ਵਿੱਚ ਰੋੜੇ ਅਟਕਾ ਬਿਨਾਂ ਪੂਰਨ ਰੂਪ ਦੇ ਵਿੱਚ ਸਹਿਯੋਗ ਦੇਣਾ ਚਾਹੀਦਾ ਹੈ। ਅੱਛੇ ਲੀਡਰਾਂ ਨੂੰ ਸਰਚ ਕਰਨਾ ਚਾਹੀਦਾ, ਦੇਖਣਾ ਚਾਹੀਦਾ, ਉਹਨਾਂ ਨੂੰ ਆਸ਼ੀਰਵਾਦ ਦੇ ਕੇ ਉਹਨਾਂ ਨੂੰ ਅੱਗੇ ਫਰੰਟ ਦੇ ਉੱਤੇ ਲੈ ਕੇ ਜਨਤਾ ਦੇ ਕਾਰਜ ਵਾਸਤੇ ਪ੍ਰਯਾਸ ਕਰਨਾ ਚਾਹੀਦਾ। ਦੋ ਹਜ਼ਾਰ ਸਤਾਈ ਦੇ ਵਿੱਚ punjab ਦੇ ਵਿੱਚ ਐਟ ਲੀਸਟ ਸੱਠ ਪਰਸੈਂਟ ਤੋਂ ਅਬਵ ਜਿਹੜਾ ਹੈ ਉਹ youth ਨੂੰ ਮੌਕਾ ਮਿਲਣਾ ਚਾਹੀਦਾ।
ਹੂੰ
ਮੈਂ ਤੇ ਤੁਹਾਡੇ ਮਾਧਿਅਮ ਰਾਹੀਂ ਇਹੀ ਸੰਦੇਸ਼ਾ ਦਵਾਂਗਾ।
ਇੱਕ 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 ਲਾਸਟ ਕੁਐਸਚਨ ਆ, ਸਤਾਈ ਦੀ ਤੁਸੀਂ ਗੱਲ ਕਰਦੇ ਪਏ ਹੋ, ਕੀ ਵਿਉਂਤਬੰਦੀ ਬੰਨੀ ਹੋਈ ਹੈ ਸਤਾਈ ਦੇ ਲਈ?
ਹਾਂਜੀ, ਦੋ ਹਜ਼ਾਰ ਸਤਾਈ ਦੇ ਵਿੱਚ ਤੁਸੀਂ ਇੱਕ ਵਾਰ ਬਸ ਸਰਕਾਰ ਬਣਨ ਦਿਓ। ਭਾਰਤੀ ਜਨਤਾ ਪਾਰਟੀ ਪੂਰੇ ਜ਼ੋਰ ਦੇ ਨਾਲ, ਪੂਰੀ ਤਾਕਤ ਦੇ ਨਾਲ punjab ਦੇ ਵਿੱਚ ਇਲੈਕਸ਼ਨ ਲੜਨ ਜਾ ਰਹੀ ਹੈ।
ਮੈਨੂੰ ਲੱਗਦਾ ਲੁਧਿਆਣੇ ਦੀਆਂ ਜਿੰਨੇ
punjab ਜਿਹੜਾ ਹੈ ਨਾ, ਉਹ ਭਾਰਤੀ ਜਨਤਾ ਪਾਰਟੀ ਦਾ ਦਿਲ ਹੈ। ਬਸ ਤੁਹਾਨੂੰ ਮੈਂ ਇਦਾਂ ਦੱਸ ਦਿੰਦਾ, ਜਿੱਦਾਂ ਸਾਡਾ ਕਸ਼ਮੀਰ punjab ਭਾਰਤੀ ਜਨਤਾ ਪਾਰਟੀ ਦੀ ਧੜਕਣ ਹੈ ਤੇ punjab ਸਾਡਾ ਦਿਲ ਹੈ।
ਹੂੰ
ਧੜਕਣ ਤੇ ਦੌੜ ਰਹੀ ਹੈ, ਹੁਣ ਦਿਲ ਵੀ ਜਿਹੜਾ ਪੂਰਾ ਵਧੀਆ ਰੰਗ ਦੇ ਵਿੱਚ ਦੌੜੇਗਾ।
ਜੋਗੇਸ਼ ਜੀ, ਸੀਐਮ ਸਾਹਿਬ ਨੇ ਝਾਂਕੀਆਂ ਜਿਹੜੀਆਂ ਸੀਗੀਆਂ ਜਦੋਂ ਛੱਬੀ ਜਨਵਰੀ ਦੀਆਂ ਮੇਰੇ ਖਿਆਲ ਸੀ, ਪੰਦਰਾਂ ਅਗਸਤ ਦੀਆਂ ਸੀਗੀਆਂ ਸ਼ਾਇਦ, ਜਿੱਦਾਂ ਕੁਛ ਸੀਗੀਆਂ, ਉਹਨਾਂ ਨੇ ਕਿਹਾ ਵੀ ਉੱਥੇ ਇਜਾਜ਼ਤ ਨਹੀਂ ਦਿੱਤੀ ਗਈ ਹੈਗੀ ਦਿੱਲੀ ਦੇ ਵਿੱਚ, ਜੇ ਦਿਲ ਸੀਗਾ ਤੇ ਕਿਉਂ ਨਹੀਂ ਦਿੱਤੀ ਗਈ?
ਦੇਖੋ, ਉਹ ਸਭ ਪੋਲੀਟਿਕਸ,
ਉਹ ਕਹਿੰਦੇ ਸਾਡੇ ਜਿਹੜਾ ਪਿੰਡਾਂ ਦਾ ਜਿਹੜਾ ਫੰਡ ਆ, ਮੇਰੇ ਖਿਆਲ ਕੀ ਕਹਿੰਦੇ ਉਹਨੂੰ, ਐਫ ਡੀ ਏ ਫੰਡ, ਕਿਹੜਾ ਫੰਡ ਸੀਗਾ ਉਹ, ਉਹ ਕਹਿੰਦੇ ਕੇਂਦਰ ਸਰਕਾਰ ਜਿਹੜਾ ਜਾਰੀ ਨਹੀਂ ਕਰਦੀ ਪਈ, ਕੇਂਦਰ ਸਰਕਾਰ ਕਿਸੇ ਵੀ ਚੀਜ਼ ਦੇ ਵਿੱਚ punjab ਨੂੰ ਮੋਹਰੀ ਨਹੀਂ ਰੱਖਦੀ ਪਈ। ਕੀ ਗੱਲ, ਮਤਲਬ ਸ਼ਹੀਦੀਆਂ ਦੇਣ ਲਈ punjab, ਲੋਕਾਂ ਪੂਰੇ ਦੇਸ਼ ਨੂੰ ਅੰਨ ਦੇਣ ਵਾਸਤੇ, ਪੂਰੇ ਦੇਸ਼ ਦਾ ਢਿੱਡ ਭਰਨ ਵਾਸਤੇ punjab, ਤੇ ਜਦੋਂ ਦੇਣ ਦੀ ਵਾਰੀ ਆਉਂਦੀ ਆ ਤੇ ਕੇਂਦਰ ਸਰਕਾਰ ਕਹਿੰਦੇ ਹੱਥ ਕਿਉਂ ਖਿੱਚਦੀ ਹੈ?
ਕੋਈ ਕੇਂਦਰ ਸਰਕਾਰ ਹੱਥ ਨਹੀਂ ਕੀਤੀ। ਤੁਸੀਂ ਇਹ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਉੱਤੇ, ਇਹਨਾਂ ਕਾਂਗਰਸ ਦੇ ਉੱਤੇ, ਜਿਹੜਾ ਹਰ ਚੀਜ਼ ਦੇਸ਼ ਦੀ ਆਰਮੀ ਤੇ ਵਿਸ਼ਵਾਸ ਨਹੀਂ ਕਰਦੇ, ਨਾ ਇਹਨਾਂ ਨੇ ਜਵਾਨਾਂ ਦਾ ਖਿਆਲ ਰੱਖਿਆ, ਨਾ ਇਹਨਾਂ ਨੇ ਕਿਸਾਨਾਂ ਦਾ ਖਿਆਲ ਰੱਖਿਆ।
ਕਾਂਗਰਸ ਵੀ ਕਹਿੰਦੀ ਆ।
ਕਿਸਾਨਾਂ ਨੂੰ ਵੀ ਰਾਜਨੀਤੀ ਦਾ ਸ਼ਿਕਾਰ ਬਣਾਇਆ ਤੇ ਜਵਾਨਾਂ ਨੂੰ ਵੀ ਇਹਨਾਂ ਨੇ ਰਾਜਨੀਤੀ ਦਾ ਸ਼ਿਕਾਰ ਬਣਾਤਾ। ਬਸ਼ਰਤੇ ਕਿ ਦੁਸ਼ਮਣ ਦੇ ਕਿੰਨੇ ਜਹਾਜ਼ ਡਿੱਗੇ ਜਾਂ ਕਿੰਨਾ ਨੁਕਸਾਨ ਹੋਇਆ, ਉਹ ਪੁੱਛਣ ਦੀ ਬਜਾਏ ਕਾਂਗਰਸ ਦੇ ਸੀਨੀਅਰ ਲੀਡਰਸ਼ਿਪ ਜਿਹੜੀ ਹੈ ਉਹ ਇਹ ਪੁੱਛਦੀ ਹੈ ਵੀ ਸਾਡੇ ਕਿੰਨੇ ਜਹਾਜ਼ ਡਿੱਗੇ।
ਤੇ ਰਾਹੁਲ ਗਾਂਧੀ ਤਾਂ ਇਹ ਵੀ ਕਹਿਣ ਰਾਹੁਲ ਗਾਂਧੀ ਤਾਂ ਇਹ ਵੀ ਕਹਿ ਰਹੇ, ਕਹਿੰਦੇ ਅਮਰੀਕਾ ਦੇ ਰਾਸ਼ਟਰਪਤੀ ਦਾ ਜਵਾਬ ਦੇਣ ਪ੍ਰਧਾਨ ਮੰਤਰੀ ਸਾਡੇ।
ਠੀਕ ਹੈ, ਤੇ ਦੇਖੋ, ਅਹ ਰਾਹੁਲ ਗਾਂਧੀ ਜੀ ਨੂੰ ਕੋਈ ਸੀਰੀਅਸਲੀ ਲੈਂਦਾ ਹੀ ਨਹੀਂ।
ਹੂੰ
ਉਹ ਰਾਹੁਲ ਗਾਂਧੀ ਜੀ ਜਿੰਨੀ ਦੇਰ ਕਾਂਗਰਸ ਦੇ ਵਿੱਚ ਰਹਿਣਗੇ, ਭਾਰਤੀ ਜਨਤਾ ਪਾਰਟੀ ਦਾ ਭਲਾ ਹੀ ਹੈ। ਉਹ ਜਿੱਦਾਂ ਦੀ ਹਰਕਤਾਂ ਕਰਦੇ ਆ, ਜਿੱਦਾਂ ਦੀ ਉਹ ਸਵਾਲ ਜਵਾਬ ਪੁੱਛਦੇ ਆ, ਤੇ ਉਹ ਜਿਹੜੇ ਥੱਲੇ ਦੇ ਲੀਡਰਸ ਹੈ, ਉਹਨਾਂ ਨੂੰ ਵੀ ਸ਼ਰਮਿੰਦਾ ਕਰਦੇ ਆ। ਸ਼ਸ਼ੀ ਥਰੂਰ ਜੀ ਕਾਂਗਰਸ ਦੇ ਐਡੇ ਅੱਛੇ ਲੀਡਰ, ਉਹਨਾਂ ਨੂੰ ਮੌਕਾ ਮਿਲਿਆ, ਉਹਨਾਂ ਨੇ ਵਿਸ਼ਵ ਦੇ ਵਿੱਚ ਭਾਰਤ ਦਾ ਨਾਮ ਰੋਸ਼ਨ ਕੀਤਾ, ਉਹਨਾਂ ਨੇ ਉਹਦੇ ਤੇ ਵੀ ਸਵਾਲੀਆ ਨਿਸ਼ਾਨ ਖੜੇ ਕਰਤੇ।
ਸਤਾਈ ਜਿਹੜਾ ਆ ਉਹ ਆਪਣੇ ਦਮ ਤੇ ਲੜੋਗੇ ਜਾਂ ਸਮਝੌਤਾ ਹੋਏਗਾ ਅਕਾਲੀ ਔਰ bjp ਦਾ ਹੋਏਗਾ?
ਦੇਖੋ, ਉਹ ਕਹਿੰਦੇ, ਸਿਆਣੇ ਕਹਿੰਦੇ ਵੀ ਨੋ ਪ੍ਰੈਡਿਕਸ਼ਨ ਇਨ ਪੋਲਿਟਿਕਸ।
ਹੂੰ
ਸਮੀਕਰਨ ਰਾਜਨੀਤੀ ਦੇ ਵਿੱਚ ਕੋਈ ਦੋਸਤ ਨਹੀਂ ਹੈ, ਕੋਈ ਦੁਸ਼ਮਣ ਨਹੀਂ ਹੈ। ਕਦੋਂ ਕਿੰਨੇ ਦੋਸਤ ਬਣ ਜਾਣਾ, ਕਦੇ ਕਿੰਨੇ ਦੁਸ਼ਮਣ ਨੇ ਦੋਸਤ ਬਣ ਜਾਣਾ ਤੇ ਦੋਸਤ ਨੇ ਦੁਸ਼ਮਣ ਬਣ ਜਾਣਾ। ਪਰ ਭਾਰਤੀ ਜਨਤਾ ਪਾਰਟੀ ਚ ਤੁਹਾਨੂੰ ਦੱਸਿਆ ਵੀ ਪੰਜਾਬ ਜਿਹੜਾ ਉਹ ਸਾਡਾ ਦਿਲ ਹੈ ਤੇ ਦਿਲ ਨੂੰ ਅਸੀਂ ਹਲਕੇ 'ਚ ਨਹੀਂ ਲਵਾਂਗੇ, ਦਿਲ ਨੂੰ ਅਸੀਂ ਕਿਸੇ ਹੋਰ ਦੇ ਹਵਾਲੇ ਵੀ ਨਹੀਂ ਕਰਨ ਦਿਆਂਗੇ। ਪੂਰੀ ਤਾਕਤ ਦੇ ਨਾਲ, ਪੂਰੇ ਜ਼ੋਰ ਦੇ ਨਾਲ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਇਲੈਕਸ਼ਨ ਲੜੇਗੀ, ਲੋਕਾਂ ਦਾ ਦਿਲ ਵੀ ਜਿੱਤੇਗੀ ਪੰਜਾਬ ਦਾ ਤੇ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਪੂਰੇ ਬਹੁਮਤ ਦੇ ਨਾਲ ਸਰਕਾਰ ਵੀ ਬਣਾਏਗੀ।
ਮੈਂ ਤੁਸੀਂ ਅਕਾਲੀ bjp ਗਠਬੰਧਨ ਦਾ ਕੋਈ ਜ਼ਿਕਰ ਨਹੀਂ ਕਰਨਾ ਹੈ?
ਦੇਖੋ, ਇਹ ਸਮੇਂ ਦੀਆਂ, ਭਵਿੱਖ ਦੀਆਂ ਉਹ ਗੱਲਾਂ ਹੈ, ਵੱਡੀ ਲੀਡਰਸ਼ਿਪ ਦੀ ਗੱਲ ਹੈ, ਹੈਨਾ? ਇਹ ਫੈਸਲੇ ਉਹਨਾਂ ਦੇ ਹੈ, ਨਾਲੇ ਮੇਰਾ ਉਹਨਾਂ ਲੈਵਲ ਨਹੀਂ ਹੈ, ਪਰ ਮੈਂ ਤੁਹਾਨੂੰ ਦੱਸ ਰਿਹਾ ਵੀ ਇਹ ਭਵਿੱਖ ਦੇ ਵਿੱਚ ਹੈ, ਹੈਨਾ?
ਠੀਕ ਹੈ।
ਤੇ ਨੋ ਪ੍ਰੈਡਿਕਸ਼ਨ ਇਨ ਪੋਲਿਟਿਕਸ, ਕੁਝ ਵੀ ਹੋ ਸਕਦਾ।
ਧੰਨਵਾਦ ਜੋਗੇਸ਼ ਜੀ, ਬਹੁਤ ਸ਼ੁਕਰੀਆ।
ਮਿਹਰਬਾਨੀ, ਸ਼ੁਕਰੀਆ।
ਤੇ ਸਨ ਸਾਡੇ ਨਾਲ ਯੋਗੇਸ਼ ਠਾਕੁਰ ਅ, ਜ਼ਿਲ੍ਹਾ ਪਠਾਨਕੋਟ ਤੋਂ, ਜਿਹੜੇ ਕਿ bjp ਦੇ ਅ, ਲੀਡਰ ਨੇ, ਆਗੂ ਨੇ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਕਿਵੇਂ ਦੀ ਲੱਗੀ ਆ, ਕਮੈਂਟ ਬਾਕਸ ਦੇ ਵਿੱਚ ਜਿਹੜੇ ਆ ਚਲਦੇ ਚਲਦੇ ਜਰੂਰ ਆਪਣਾ ਮੈਸੇਜ ਸਾਂਝਾ ਕਰਕੇ ਜਾਇਓ।